ਰੋਪੜ ਦੇ ਪਿੰਡ ਸਰਸਾ ਨੰਗਲ ਦੇ ਇੱਕ ਪਰਿਵਾਰ ਨੇ ਪੰਚਾਇਤ ਤੇ ਉਹਨਾਂ ਦਾ ਘਰ ਦਾ ਰਸਤਾ ਤੇ ਹਵਾ ਪਾਣੀ ਬੰਦ ਕਰਨ ਦਾ ਦੋਸ਼ ਲਗਾ ਦਿੱਤਾ ਹੈ। ਦੋਸ਼ ਲਗਾਉਣ ਵਾਲੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਰੋਪੜ ਪ੍ਰਸ਼ਾਸਨ ਕੋਲ ਕਈ ਵਾਰ ਗੁਹਾਰ ਲਗਾਉਣ ਦੇ ਬਾਵਜੂਦ ਵੀ ਪੰਚਾਇਤ ਨੇ ਆਪਣੇ ਅਧਿਕਾਰਾਂ ਤੇ ਫੰਡਾਂ ਦੀ ਦੁਰਵਰਤੋਂ ਕੀਤੀ ਤੇ ਨੈਸ਼ਨਲ ਹਾਈਵੇ ਦੇ ਵੱਲੋਂ ਐਕਵਾਇਰ ਕੀਤੀ ਗਈ ਜ਼ਮੀਨ ਤੇ ਜੰਜ ਘਰ ਬਣਾਇਆ। ਰੂਪਨਗਰ ਪ੍ਰੈਸ ਕਲੱਬ ਦੇ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪਿੰਡ ਸਰਸਾ ਨੰਗਲ ਦੇ ਵਾਸੀ ਮੰਗਲ ਸਿੰਘ ਤੇ ਐਡਵੋਕੇਟ ਰਾਜੀਵ ਸ਼ਰਮਾ ਦਾ ਕਹਿਣਾ ਹੈ ਕਿ ਪਿੰਡ ਦੀ ਪੰਚਾਇਤ ਨੇ ਉਹਨਾਂ ਦੇ ਨਾਲ ਧੱਕਾ ਕੀਤਾ ਤੇ ਜੰਜ ਘਰ ਬਣਾਉਣ ਦਾ ਦਾਅਵਾ ਕਰਦਿਆਂ ਘਰ ਦੇ ਅੱਗੇ ਕੰਧ ਖੜ੍ਹੀ ਕਰ ਦਿੱਤੀ। ਇੰਜ ਜਾਪਦਾ ਹੈ ਕਿ ਉਸਾਰੀ ਜੰਜ ਘਰ ਲਈ ਨਹੀਂ, ਬਲਕਿ ਰੰਜਿਸ਼ ਕੱਢਣ ਦੇ ਲਈ ਕੀਤੀ ਗਈ। ਇਸ ਸੰਬੰਧੀ ਪੰਚਾਇਤ ਵਿਭਾਗ ਨੂੰ ਸ਼ਿਕਾਇਤ ਕੀਤੀ ਗਈ ਤੇ ਵਿਭਾਗ ਦੇ ਅਧਿਕਾਰੀਆਂ ਨੇ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੂੰ ਹੀ ਧਮਕਾਉਣਾ ਸ਼ੁਰੂ ਕਰ ਦਿੱਤਾ ਹੈ ਤੇ ਇਸ ਸੰਬੰਧੀ ਮੰਗੀ ਗਈ ਆਰਟੀਆਈ ਦੀ ਰਿਪੋਰਟ ਤੱਕ ਦਾ ਜਵਾਬ ਨਹੀਂ ਦਿੱਤਾ। ਤੇ ਇਹਨਾਂ ਲੋਕਾਂ ਨੇ ਦੋਸ਼ ਲਗਾਇਆ ਕਿ ਪੰਚਾਇਤ ਨੇ ਇਸ ਉਸਾਰੀ ਦੇ ਸੰਬੰਧੀ ਪੰਚਾਇਤ ਰਾਜ ਦੇ ਨਿਯਮਾਂ ਅਨੁਸਾਰ ਕੰਮ ਨਹੀਂ ਕੀਤਾ। ਇਸ ਦੀ ਜਾਂਚ ਕਰਾਉਣ ਤੇ ਸੱਚ ਸਾਹਮਣੇ ਆਵੇਗਾ। ਇਹਨਾਂ ਪ੍ਰਸ਼ਾਸਨ ਤੋਂ ਨਿਸ਼ਾਨਦੇਹੀ ਕਰਾਉਣ ਦੀ ਮੰਗ ਕਰਦਿਆਂ ਪੰਚਾਇਤ ਦੇ ਖਿਲਾਫ ਅਧਿਕਾਰਾਂ ਤੇ ਫੰਡਾਂ ਦੀ ਕੀਤੀ ਗਈ ਦੁਰਵਰਤੋਂ ਦੀ ਜਾਂਚ ਕਰਵਾ ਕੇ ਕਾਰਵਾਈ ਦੀ ਮੰਗ ਕੀਤੀ ਹੈ। ਉਧਰ ਹੀ ਜ਼ਿਲ੍ਹੇ ਦੇ ਏਡੀਸੀ ਦਾ ਕਹਿਣਾ ਹੈ ਕਿ ਇਸ ਸੰਬੰਧੀ ਜਾਂਚ ਕਰਵਾਈ ਜਾ ਰਹੀ ਹੈ, ਜੇ ਕੋਈ ਦੋਸ਼ੀ ਸਾਹਮਣੇ ਆਉਂਦਾ ਹੈ ਤਾਂ ਸਖਤ ਕਾਰਵਾਈ ਹੋਵੇਗੀ। ਉਹਨਾਂ ਜਲਦ ਜ਼ਮੀਨ ਦੀ ਨਿਸ਼ਾਨਦੇਹੀ ਕਰਾਉਣ ਦੀ ਗੱਲ ਆਖੀ ਹੈ।
ਐਡਵੋਕੇਟ ਰਾਜੀਵ ਸ਼ਰਮਾ ਅੱਜ ਪ੍ਰੈਸ ਕਲੱਬ ਦੇ ਵਿੱਚ ਆਪਣੇ ਕਲਾਇੰਟ ਮੰਗਲ ਸਿੰਘ, ਸਨ ਆਫ ਬੰਤਾ ਸਿੰਘ ਤੇ ਸਾਬਕਾ ਪੰਚ ਵੀ ਹੈ ਜਿਹੜੇ, ਪ੍ਰੈਸ ਕਲੱਬ ਦੇ ਵਿੱਚ ਉਦੋਂ ਬੰਦਾ ਆਉਂਦਾ, ਉਦੋਂ ਕਾਨਫਰੰਸ ਕਰਦਾ ਹੈ, ਜਦੋਂ ਕਿਤੇ ਚਾਰੇ ਪਾਸੇ ਉਹਦੀ ਬਾਹ ਨਹੀਂ ਚੱਲਦੀ, ਪ੍ਰਸ਼ਾਸਨ ਨਹੀਂ ਸੁਣਦਾ, ਮੋਹਤਬਰ ਬੰਦੇ ਆ ਜਿਹੜੇ ਨਹੀਂ ਸੁਣਦੇ, ਉਹ ਕਿਸੇ ਬੰਦੇ ਦੇ ਨਾਲ ਨਜਾਇਜ਼ ਧੱਕਾ ਕਰਦੇ ਆ, ਪੁਲਿਸ ਧੱਕਾ ਕਰਦੀ ਆ, ਪ੍ਰਸ਼ਾਸਨ ਧੱਕਾ ਕਰਦਾ ਹੈ, ਤਾਂ ਫਿਰ ਸਿਰਫ ਇੱਕ ਜਿਹੜਾ ਚੌਥਾ ਥੰਮ੍ਹ ਹੈ ਲੋਕਤੰਤਰ ਦਾ, ਪ੍ਰੈਸ ਹੋਇਆ ਆਪਣੀ ਗੱਲ ਰੱਖਣ ਦੇ ਲਈ, ਤਾਂ ਕਿ ਇਹ ਗਰੀਬ ਬੰਦੇ ਦੇ ਨਾਲ ਜਿਹੜਾ ਕਿ ਐਸਸੀ ਕਾਸਟ ਦੇ ਨਾਲ ਬਿਲੋਂਗ ਕਰਦਾ, ਕਿ ਇਹਨੂੰ ਆਪਾਂ ਇਨਸਾਫ ਦਵਾ ਸਕੀਏ, ਇਹਦੇ ਬੰਦੇ ਨਾਲ ਧੱਕਾ ਨਾ ਹੋਵੇ। ਜਿਹੜੀ ਅੱਜ ਮੈਂ ਇੱਕ ਗੱਲ ਰੱਖਣੀ ਚਾਹੁੰਦਾ, ਦੀ ਫੋਟੋ ਮੈਂ ਤੁਹਾਨੂੰ ਜਗਮੋਹਨ ਜੀ ਆ ਮਾੜਾ ਜਿਹਾ ਦੇਖ ਲਿਓ ਨੇੜੇ ਹੋ ਕੇ, ਇੱਕ ਜਿਹਦੀ ਵਜ੍ਹਾ ਕਰਕੇ ਅੱਜ ਆਪਾਂ ਇਹ ਜਿਹੜੀ ਪ੍ਰੈਸ ਕਾਨਫਰੰਸ ਆ ਉਹ ਕੀਤੀ ਹੈ। ਇਹ ਜੰਜ ਘਰ ਹੈ ਜਿਹੜਾ, ਇਹ ਗ੍ਰਾਮ ਪੰਚਾਇਤ ਨੰਗਲ ਸਰਸਾ ਨੇ ਲੱਗਦਾ ਕਿ ਇਹ ਜੰਜ ਘਰ ਹੈ, ਇਹ ਪਿੰਡ ਵਾਸਤੇ ਜੰਜ ਘਰ ਬਣਾਇਆ ਗਿਆ। ਇਹ ਉਹ ਚੀਜ਼ ਹੈ ਕਿ ਕਿਸੇ ਬੰਦੇ ਨੂੰ ਨਜਾਇਜ਼ ਤੰਗ ਪਰੇਸ਼ਾਨ ਕਰਨਾ, ਉਹਦੇ ਘਰ ਦੇ ਮੂਹਰੇ ਉਲਟਾ ਸਾਡੇ ਬੰਦਿਆਂ ਤੇ ਇੱਕ ਪਰਚਾ ਕਰਕੇ ਇੱਕ ਐਪਲੀਕੇਸ਼ਨ ਦੂਜੀ ਧਿਰ ਦੇ ਗਈ, ਸਾਨੂੰ ਤੰਗ ਪਰੇਸ਼ਾਨ, ਕੱਲੀ ਕੱਲੀ ਐਪਲੀਕੇਸ਼ਨ ਦਾ ਜਵਾਬ ਆ, ਆਰਟੀਆਈ ਪਾਈਆਂ, ਜਦੋਂ ਸਾਨੂੰ ਕੋਈ ਜਵਾਬ ਨਹੀਂ ਦਿੱਤਾ, ਕੋਈ ਕੁਛ ਨਹੀਂ ਕੀਤਾ, ਅਸੀਂ ਤਾਂ
ਤੇ ਬੀਮ ਨਹੀਂ ਪਾਇਆ, ਸਾਨੂੰ ਖਤਰਾ ਜੀ ਉਹਦਾ, ਜੇ ਕੱਲ੍ਹ ਨੂੰ ਹਨੇਰੀ ਆ ਗਈ ਜੀ, ਉੜ ਕੇ ਸਾਡੇ ਨਿਆਣੇ ਮਰ ਜਾਣੇ ਜੀ ਉੱਥੋਂ ਤੋਂ।
ਸਰ, ਅਸੀਂ ਤਾਂ ਇਹ ਸਾਡੀ ਇਹ
ਹਾਂਜੀ।
ਇਹ ਪਿੰਡ ਨੰਗਲ ਸਰਸਾ ਦਾ ਮਸਲਾ ਹੈਗਾ ਕਿ ਇਹ ਜਿਹੜੀ ਨੰਗਲ ਸਰਸੇ ਜਿਹੜੀ ਪੰਚਾਇਤ ਆ, ਉਹਨੇ ਇੱਕ ਜੰਜ ਘਰ ਬਣਾਇਆ ਵਾ, ਜਿਹੜਾ ਕਿ ਨੈਸ਼ਨਲ ਹਾਈਵੇ ਦੇ ਜਿਹੜੀ ਜਗ੍ਹਾ ਹੈ ਉਹਦੇ ਪਰ ਬਣਾ ਦਿੱਤਾ, ਜਿਹੜਾ ਕਿ ਬਿਲਕੁਲ ਨਜਾਇਜ਼ ਆ। ਸਿਰਫ ਸਾਡੀ ਮੰਗ ਇੰਨੀ ਕੁ ਹੈ ਕਿ ਜੇ ਜਿਹੜੀ ਪੰਚਾਇਤ ਨੇ ਇਹ ਬਿਲਕੁਲ ਨਜਾਇਜ਼ ਬਣਾਇਆ ਵਾ, ਕਿ ਉਹ ਮਤਾ ਪਾ ਕੇ, ਕਿੱਥੇ ਮਤਾ ਪਾਇਆ ਉਹਦਾ, ਉਹਦੇ ਜਿਹੜੇ ਫੰਡ ਹੈ, ਉਹਦੀ ਫੰਡ ਕਿੱਥੋਂ ਆਏ ਤੇ ਕਿਵੇਂ ਆਏ ਆ। ਜਿਹੜੀ ਇਹ ਬਿਲਕੁਲ ਜਿਹੜਾ ਮੰਨ ਲਓ ਕਿ ਜਗ੍ਹਾ ਹੀ ਨਜਾਇਜ਼ ਆ, ਇਹਦਾ ਮਤਲਬ ਇਹ ਹੈ ਕਿ ਪੰਚਾਇਤ ਨੇ ਫੰਡਾਂ ਦੀ ਦੁਰਵਰਤੋਂ ਕੀਤੀ ਹੈ। ਦੁਰਵਰਤੋਂ ਕਰਕੇ ਉਹ ਇੱਕ ਜੰਜ ਘਰ ਹੈ ਜਿਹੜਾ ਉਹ ਬਣਾ ਦਿੱਤਾ, ਜਿਹਦੇ ਕਾਰਨ ਸਰਦਾਰ ਮੰਗਲ ਸਿੰਘ ਦਾ ਜਿਹੜਾ ਰਸਤਾ ਹੈ ਬਿਲਕੁਲ ਘਰ ਦਾ, ਉਹ ਬਿਲਕੁਲ ਉਹਨਾਂ ਨੇ ਬੰਦ ਕਰਤਾ, ਹਵਾ ਪਾਣੀ ਬੰਦ ਕਰਤਾ। ਇੱਕੇ ਰਸਤਾ ਸੀ ਉਹਦੇ ਘਰ ਦੇ ਜਾਣ ਨੂੰ, ਜਿਹੜਾ ਕਿ ਉਹ ਨਜਾਇਜ਼ ਉਸਾਰੀ ਕਰਕੇ ਉਹ ਬੰਦ ਹੋ ਗਿਆ। ਹੁਣ ਇਹਦੇ ਵਿੱਚ ਪੂਰਾ ਪ੍ਰਸ਼ਾਸਨ ਇਹਦੇ ਵਿੱਚ ਮਿਲਿਆ ਹੋਇਆ, ਜਿੰਨੇ ਵੀ ਪੰਚਾਇਤ ਜਿਹੜਾ ਵਿਭਾਗ ਹੈਗਾ, ਇਹਨਾਂ ਨੇ ਮਤੇ ਪਾ ਕੇ ਵੀ ਦਿੱਤੇ ਆ, ਅਸੀਂ ਐਪਲੀਕੇਸ਼ਨਾਂ ਵੀ ਦਿੱਤੀਆਂ, ਸਭ ਕੁਝ ਕਰਿਆ, ਫੇਰ ਵੀ ਪੰਚਾਇਤ ਨੇ ਉਹਨੂੰ ਨਾ ਤਾਂ ਪ੍ਰਸ਼ਾਸਨ ਨੇ ਰੋਕਿਆ, ਨਾ BDPO ਨੇ ਰੋਕਿਆ, ਨਾ ਪੰਚਾਇਤ। ਉਲਟਾ ਜਿਹੜੀ ਇੱਕ ਕੰਧ ਬਣਾਈ, ਫੇਰ ਦੁਬਾਰਾ ਪੰਚਾਇਤ ਨੇ ਉਹ ਕੰਧ ਢਾਤੀ ਤੇ ਜਿਨ੍ਹਾਂ ਨੇ ਕੰਧ ਢਾਈ ਆ ਉਹਨਾਂ ਪਰ ਕੋਈ ਕਾਰਵਾਈ ਨਹੀਂ ਕੀਤੀ, ਉਲਟਾ ਸਾਡੇ ਤੇ ਕਾਰਵਾਈ ਕੀਤੀ। ਸਾਡੇ ਤੇ ਇੱਕ ਨਜਾਇਜ਼ ਪਰਚਾ ਕਰਾ ਕੇ ਸਾਨੂੰ ਇੱਕ ਦਿਨ ਲਈ ਪੁਲਿਸ ਦੇ ਥਾਣੇ ਦੇ ਵਿੱਚ ਹੀ ਬੈਠਣਾ ਪਿਆ। ਮੇਰੀ ਪ੍ਰਸ਼ਾਸਨ ਅੱਗੇ ਇਹ ਮੰਗ ਹੈ ਕਿ ਬਈ ਜੇ ਇੱਕ ਤਾਂ ਨੈਸ਼ਨਲ ਹਾਈਵੇ ਤੇ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ, ਨੰਬਰ 2 ਕੋਈ ਮਤਾ ਨਹੀਂ ਪਾਇਆ, ਪੈਸਿਆਂ ਦੀ ਦੁਰਵਰਤੋਂ ਕੀਤੀ ਆ, ਉਲਟਾ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜੇ ਅਗਲੀ ਕਾਰਵਾਈ ਗੱਲ ਇਹ ਆ ਕਿ ਜੇਕਰ ਇਹ ਪੰਚਾਇਤ ਦੀ ਜਗ੍ਹਾ ਹੈ, ਤਾਂ ਉਹਦੀ ਨਿਸ਼ਾਨਦੇਹੀ ਕਰਾ ਲਵੇ, ਜਿੱਥੇ ਉਹਦੀ ਜਗ੍ਹਾ ਨਿਕਲਦੀ ਹੈ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈ। ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਵੀ ਇਹ ਇਹਨਾਂ ਨੇ ਜੰਜ ਘਰ ਬਣਾਇਆ ਜਾਂ ਨਹੀਂ ਬਣਾਇਆ। ਮੇਰੀ ਪ੍ਰਸ਼ਾਸਨ ਅੱਗੇ ਇਹ ਮੰਗ ਆ ਕਿ ਪੂਰਾ ਅਮਲਾ, ਪੂਰੀ ਪ੍ਰਸ਼ਾਸਨ ਪੰਚਾਇਤ ਦੇ ਨਾਲ ਇਨਵੋਲਵ ਹੈ, ਇਹ ਪੂਰੇ ਇਕੱਠੇ ਹੋ ਕੇ ਇੱਕ ਬੰਦੇ ਦਾ ਘਰ ਦਾ ਜਿਹੜਾ ਰਸਤਾ ਹੈ ਜਾਣ ਲੱਗਾ ਉਹ ਬੰਦ ਕਰਤਾ, ਹਵਾ ਪਾਣੀ ਬੰਦ ਕਰਤਾ, ਉਹਨੂੰ ਨਜਾਇਜ਼ ਤੰਗ ਪਰੇਸ਼ਾਨ ਕਰ ਰਹੇ ਹੈ।
ਵੀਡੀਓ ਪਾਈ ਤੀ ਜੀ।
ਹਾਂ, ਤੇ ਕਿਹਨੂੰ ਪਾਈ ਤੁਸੀਂ?
ਅਸੀਂ ਇਹ ਪਾਈ ਤੀ BDPO ਸਾਹਿਬ ਨੂੰ ਜੀ। BDPO ਸਾਹਿਬ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ। ਇਸ ਤੋਂ ਬਾਅਦ ਅਸੀਂ DDP ਕੋਲ ਇਸ ਦੀ ਅਪੀਲ ਪਾਈ ਜੀ, ਉੱਥੋਂ ਵੀ ਸਾਨੂੰ ਕੋਈ ਜਵਾਬ ਨਹੀਂ ਮਿਲਿਆ। ਇਸ ਤੋਂ ਬਾਅਦ ਅਸੀਂ ADC madam ਕੋਲ ਇਹਦੀ ਦਰਖਾਸਤ ਦਿੱਤੀ ਜੀ। ਉਹਨਾਂ ਨੇ ਕਾਰਵਾਈ ਕਰਦਿਆਂ ਉਹਨਾਂ ਨੂੰ ਮੌਕੇ 'ਤੇ ਹੀ ਕਿਹਾ ਕਿ ਇਹਦਾ ਮਤਲਬ ਜਾਇਜ਼ਾ, ਮਤਲਬ ਮੌਕਾ ਦੇਖਿਆ ਜਾਵੇ ਜੋ ਜੰਜ ਘਰ ਬਣਾਇਆ ਹੈ। ਜੋ ਜੰਜ ਘਰ ਬਣਾਇਆ ਹੈ ਤਾਂ ਮਤਲਬ
ਇਹਦਾ ਮੌਕਾ ਦੇਖਿਆ ਕਿਸੇ ਨੇ?
ਹਾਂਜੀ, ਇਸ ਦਾ ਮੌਕਾ BDPO ਸਾਹਿਬ ਦੇਖਣ ਆਏ। ਕੱਲ੍ਹ ਉਲਟ ਜਦੋਂ ਦੇਖਣ ਆਏ ਤਾਂ ਫਿਰ ਸਾਨੂੰ ਦੁਬਾਰਾ ਕਹਿਣ ਲੱਗੇ ਕਿ ਤੁਹਾਡੇ 'ਤੇ ਪਰਚਾ ਦਰਜ ਕਰ ਦੂੰਗੇ ਜੀ।
ਤੁਹਾਡੇ ਪਰਚਾ ਕਾਹਦੇ ਵਾਸਤੇ ਦਰਜ?
ਵੀ ਤੁਸੀਂ ਪੰਚਾਇਤ ਨੂੰ ਨਜਾਇਜ਼ ਤੰਗ ਕਰ ਰਹੇ ਆ ਜੀ, ਵੀ ਤੁਸੀਂ ਪੰਚਾਇਤ ਦੇ ਕੰਮ 'ਚ ਦਖਲਅੰਦਾਜ਼ੀ ਦੇ ਰਹੇ ਆ, ਕਿਉਂਕਿ ਉਹ ਜਗ੍ਹਾ ਤਾਂ ਪਹਿਲਾਂ ਹੀ ਸਾਰੀ ਰਿਕੁਆਇਰ ਹੋ ਚੁੱਕੀ ਹੈ ਜੀ, ਉਹਦਾ ਮੁਆਵਜ਼ਾ ਮਿਲ ਗਿਆ ਵਾ 2015 'ਚ।
ਹੁਣ ਉਹ ਜਗ੍ਹਾ ਜਿਹੜੀ ਹੈ ਉੱਥੇ
ਸਾਨੂੰ ਸਾਡਾ ਜੀ ਇੱਕ ਤਾਂ ਰਸਤਾ ਬੰਦ ਹੋ ਗਿਆ, ਸਾਡਾ ਹਵਾ ਪੌਣ ਪਾਣੀ ਸਾਰਾ ਕੁਝ ਬੰਦ ਹੋ ਗਿਆ ਜੀ, ਕਿਉਂਕਿ ਉਹ ਜੋ ਜੰਜ ਘਰ ਬਣਾਇਆ ਉਹ 'ਚ ਨਾ ਤਾਂ ਕੋਈ ਬੀਮ ਹੈ। ਕੱਲ੍ਹ ਨੂੰ ਕੋਈ ਹਵਾ ਦਾ ਬੁੱਲਾ ਆ ਗਿਆ, ਸਾਡਾ ਪਰਿਵਾਰ ਥੱਲੇ ਮੰਜਾ ਢਾਲ ਕੇ ਬੈਠਾ ਹੋਇਆ ਤਾਂ ਸਾਰਾ ਖੁਦਾ ਨਾ ਕਰਾਂ ਤਾਂ ਮਤਲਬ ਕੁਛ ਵੀ ਹੋ ਸਕਦਾ ਜੀ।
ਤੇ ਹੁਣ ਤੁਹਾਡੀ ਕੀ ਮੰਗ ਹੈ?
RTI ਦਾ ਕੋਈ ਜਵਾਬ ਨਹੀਂ ਮਿਲਿਆ ਸਾਨੂੰ।
ਇਹ ਵਾਲੀ ਜਿਹੜੀ ਕੰਪਲੇਂਟ ਹੈ ਸਰਸਾ ਨੰਗਲ ਦੀ, ਮੇਰੇ ਧਿਆਨ 'ਚ ਆਈ ਹੈ। ਇਸ ਕੰਪਲੇਂਟ ਦੇ ਕਾਰਵਾਈ ਕਰਦੇ ਹੋਏ ਅਸੀਂ BDO ਨੂੰ ਇੱਕ ਇਨਕੁਆਇਰੀ ਮਾਰਕ ਕੀਤੀ ਹੈ। ਨਾਲ ਹੀ ਅਸੀਂ ਇੱਕ ਨਿਸ਼ਾਨਦੇਹੀ ਕਰਵਾ ਲਾਂਗੇ। ਸਾਨੂੰ ਪਤਾ ਵੀ ਚੱਲ ਜਾਏਗਾ ਕਿ ਕਿੰਨੀ ਜ਼ਮੀਨ ਆਪਣੀ ਨੈਸ਼ਨਲ ਹਾਈਵੇ ਨੇ ਐਕਵਾਇਰ ਕੀਤੀ ਹੈ। ਬਾਕੀ ਜਿਹੜੀ ਜ਼ਮੀਨ ਹੈ, ਜੇ ਉਹ ਪੰਚਾਇਤੀ ਜ਼ਮੀਨ ਹੈ ਤੇ ਉੱਥੇ ਪੰਚਾਇਤ ਜਿਹੜਾ ਵੀ ਕੰਮ ਕਰਾ ਰਹੀ ਹੈ, proper rules and regulations follow ਕਰਦੇ ਹੋਏ ਕਰਾ ਸਕਦੀ ਹੈ। ਅਸੀਂ ਵੇਟ ਕਰਾਂਗੇ ਕਿ ਨਿਸ਼ਾਨਦੇਹੀ ਦਾ ਕੀ ਰਿਜ਼ਲਟ ਆਉਂਦਾ ਹੈ ਐਂਡ ਉਸ ਤੋਂ ਬਾਅਦ BDO ਦੀ ਰਿਪੋਰਟ ਆ ਜਾਵੇਗੀ। ਉਸ ਤੋਂ ਬਾਅਦ ਅਸੀਂ ਜਿਹੜਾ ਵੀ ਐਕਸ਼ਨ ਲੈਣਾ ਹੋਏਗਾ, whoever is in the wrong, ਅਸੀਂ ਉਹਦੇ ਅਗੇਂਸਟ ਐਕਸ਼ਨ ਲਵਾਂਗੇ।
ਕੀ ਲੱਗਦਾ ਮੈਨੂੰ, ਕਦੋਂ ਤੱਕ ਮਿਲ ਕੇ ਕੰਮ ਹੋਊ?
ਟਿਊਜ਼ਡੇ ਤੱਕ ਅਸੀਂ ਸੋਚਿਆ, ਟਿਊਜ਼ਡੇ ਤੱਕ ਆਪਣੀ ਪ੍ਰੀਲਿਮਿਨਰੀ ਜਿਹੜੀ ਰਿਪੋਰਟ ਹੈ BDO ਸਾਹਿਬ ਦੀ, ਉਹ ਆ ਜਾਏਗੀ ਐਂਡ ਨਿਸ਼ਾਨਦੇਹੀ ਵੀ ਉਸ ਤੋਂ ਬਾਅਦ ਜਲਦੀ ਅਸੀਂ ਹੋਪ ਕरें ਆ ਜਾਏਗੀ।
ਮੈਡਮ, ਕੀ ਪੰਚਾਇਤ ਨੇ ਜਿਹੜਾ ਪ੍ਰੋਸੈਸ ਅਡਾਪਟ ਕੀਤਾ ਹੈ, ਸਾਰਾ ਕੁਝ ਜੋ ਉਹਨਾਂ ਨੇ ਕੰਮ ਕਰਾਇਆ, ਉਹਦੇ ਵਿੱਚ ਜੋ ਪ੍ਰੋਸੈਸ ਅਡਾਪਟ ਕਰਨਾ ਹੁੰਦਾ?
ਜਿਹੜਾ ਪ੍ਰੋਸੈਸ ਪੰਚਾਇਤ ਨੇ ਅਡਾਪਟ ਕੀਤਾ, ਅਸੀਂ ਹੁਣ ਤਾਂ ਉਸ ਬਾਰੇ ਕੁਝ ਕਹਿ ਨਹੀਂ ਸਕਦੇ ਜਦੋਂ ਤੱਕ ਰਿਪੋਰਟ ਨਹੀਂ ਆਉਂਦੀ। ਜਦੋਂ ਇੱਕ ਵਾਰ ਰਿਪੋਰਟ ਆ ਜਾਏਗੀ, whoever is in the wrong, ਜੇ ਪੰਚਾਇਤ ਨੇ ਗਲਤ ਕੁਝ ਕੀਤਾ ਹੈ, ਜੇ ਬੰਦੇ ਨੇ ਕੁਝ ਗਲਤ ਕੀਤਾ ਹੈ, ਅਸੀਂ ਉਹਦੇ ਅਗੇਂਸਟ ਐਕਸ਼ਨ ਲਵਾਂਗੇ।